ਜਿੱਥੇ ਇੱਕ ਪਾਸੇ ਲੋਕ ਨਵੇਂ ਸਾਲ ਮਨਾਉਣ ਦੇ ਵਿੱਚ ਰੁੱਝੇ ਹੋਏ ਸੀ ਦੂਜੇ ਪਾਸੇ ਆਹ ਮੁੰਡਿਆਂ ਨੂੰ ਲੱਗੀਆਂ ਮੌਜਾਂ ਹੀ ਮੌਜਾਂ ਤੇ ਨਵੇਂ ਸਾਲ ਤੇ ਬਿਨਾਂ ਕੰਮ ਕੀਤੇ ਬਣ ਗਏ ਨੋਟ ਹੀ ਨੋਟ ਜੀਹਾਂ ਦੱਸਿਆ ਕਿ ਨਕੌਦਰ ਦੇ ਵਿੱਚ ਲਗਾਤਾਰ ਚੋਰਾਂ ਨੇ دہشت ਮਚਾਈ ਹੋਈ ਹੈ ਜਿੱਥੇ ਕਿ ਉਹਨਾਂ ਦੇ ਵੱਲੋਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਉੱਥੇ ਹੀ ਤਾਜ਼ਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਦੁਕਾਨ ਦਾ ਸੈਂਟਰ ਲੌਕ ਤੋੜ ਕੇ ਨੌਜਵਾਨ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗਰੋਵਰ ਜਨਰਲ ਸਟੋਰ ਦੇ ਮਾਲਕ ਮਨੀਸ਼ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੀ ਦੁਕਾਨ ਦਾ ਸੈਂਟਰ ਲੌਕ ਟੁੱਟਿਆ ਹੋਇਆ ਸੀ ਤੇ ਦੁਕਾਨ ਦੇ ਵਿੱਚੋਂ ਚੋਰਾਂ ਨੇ ਘਟਨਾ ਨੂੰ ਅੰਜਾਮ ਦਿੱਤਾ। 10000 ਰੁਪਏ ਨਕਦੀ ਸਮੇਤ ਦੁਕਾਨ ਦੇ ਵਿੱਚੋਂ ਸਮਾਨ ਲੈ ਕੇ ਰਫੂ ਚੱਕਰ ਹੋ ਗਏ ਨੇ। ਜਲਵਾਜ ਜੀ ਚੋਰੀ ਹੋ ਗਈ ਦੁਕਾਨ ਤੇ ਸਵੇਰੇ ਪਤਾ ਲੱਗਾ ਤੁਹਾਨੂੰ ਸਾਡੇ ਗਵਰਨਰ ਨੇ ਫੋਨ ਕੀਤਾ ਕਿ ਤੁਹਾਡੇ ਸ਼ਟਰ ਚੱਕਿਆ ਹੋਇਆ ਹੈ ਕਾਲੇ ਟੁੱਟੇ ਆ ਕੀ ਕੋਈ ਦੇਖੋ ਮਾਰ ਕੇ ਸ਼ਟਰ ਤੇ ਤੁਹਾਡਾ ਨੁਕਸਾਨ ਹੋਇਆ ਲੱਗਦਾ ਤੇ ਇਸੇ ਕਰਕੇ ਫੇ ਅਸੀਂ ਫੜਾ ਫੜਾ ਸਵੇਰੇ ਉੱਠ ਗਏ ਤੇ ਦੇਖਿਆ ਸਾਡੇ ਸ਼ਟਰ ਜਿੰਦੇ ਹੈ ਨਹੀਂ ਸੀ ਦੋਨੋਂ ਸਾਈਡ ਵਾਲੇ ਸੈਂਟਰ ਲੋਗ ਥੋੜਿਆ ਪਿਆ ਸੀ ਤੇ ਅੰਦਰੋਂ ਚੱਕ ਕੇ ਦੇਖਿਆ ਤੇ ਸਾਡੇ ਗੱਡੇ ਗੁੱਲੇ ਸਾਰੇ ਖਿਲਰੇ ਪਏ ਸੀ ਸਮਾਨ ਖਿੰਡੇ ਪਿਆ ਸੀ ਕੋ ਸਾਡਾ 8-10 ਹਜ਼ਾਰ ਰੁਪਏ ਨੁਕਸਾਨ ਹੋਇਆ ਹੈ ਪੈਸੇ ਪੁਸੇ ਪੈਜੀ ਪਰਚੀਆਂ ਦੇ ਨਵੇਂ-ਨਵੇਂ ਲੈ ਗਏ 30 ਕਿਲੋ ਕੈਸ਼ ਆ ਇਹ ਉਹ ਰੱਖਿਆ ਜੀ ਉਹ ਵੀ ਚਲਾ ਗਿਆ ਨਾਲ ਹੀ ਜੀ ਨਾਮ ਕੀ ਦੁਕਾਨ ਦਾ ਗਰੋਵਰ ਜਨਰਲ ਸਟੋਰ ਕਿਹੜੀ ਜਗ੍ਹਾ ਹੈ ਚਰਸੀ ਗੇਟ ਸਬਜ਼ੀ ਮੰਡੀ ਚਰਸੀ ਗੇਟ ਬੜੀ ਸਮੂ ਕੰਪਲੀਟ ਕੀਤੀ ਹਾਂ ਜੀ ਕੀਤੀ 112 ਨੰਬਰ ਤੇ ਪੁਲਿਸ ਵਾਲੇ ਹੁਣ ਮੌਕਾ ਦੇਖ ਕੇ ਗਏ ਆ ਅੱਛਾ ਜੀ ਤੋਂ ਕਹਿੰਦੇ ਰਿਟਰਨ ਕੰਪਲੇਨਟ ਕਰਦੇ ਫਿਰ ਕੈਮਰੇ ਚੈੱਕ ਕਰਵਾ ਦਿੰਦੇ ਆ ਜੀ ਲਗਦਾ ਨਹੀਂ ਨਵਾਂ ਸਾਲ ਹੋਵੇ ਤੇ ਪੁਲਿਸ ਦੀਆਂ ਜਿਹੀ ਰਹੀ ਆ ਆਪਣੇ ਜਗਾ ਜਗਾ ਨਾਕੇ ਲੱਗਣ ਦੇ ਬਾਵਜੂਦ ਵੀ ਜਿਹੜਾ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ ਮੈਂ ਕਿਹਾ ਜੀ ਪੁਲਿਸ ਵਾਲੇ ਵੀ ਇਹੀ ਕਹਿ ਗਏ ਕਿ ਬਾਰ ਬਾਰ ਹੋਇਆ ਗਸ਼ਤ ਕੀਤੀ ਗਈ ਹੈ ਸਾਰੇ ਦੇ ਲੱਗੇ ਰਹੇ ਆ ਕਿ ਬਾਜ਼ਾਰ ਤੋਂ ਜਦੋਂ ਸਬੰਦੇ ਲੰਘ ਜਾਂਦੇ ਬਾਅਦ ਹੋ ਜਵੇ ਤਾਂ ਫੇਰ ਕਹਿੰਦੇ ਆਪਾਂ ਵੀ ਨਹੀਂ ਕੁਝ ਕਰ ਸਕਦੇ ਗੱਲ ਉਹਨਾਂ ਦੀ ਵੀ ਸਹੀ ਹੈ ਚੋਰ ਵੀ ਦੇਖਦੇ ਸਭ ਕੋਈ ਮੌਕਾ ਦੇਖ ਕੇ ਫੇਰ ਕੰਮ ਕਰਦੇ ਆ ਪੁਲਿਸਰ ਚਲੋ ਸਾਰੀ ਰਾਤ ਮੇਂ ਦੇਖਦੇ ਨੇ ਗੱਡੀਆਂ ਘੁੰਮਦੀਆਂ ਨਹੀਂ ਆ ਪਤਾ ਲੱਗਦਾ ਪਰ ਨੁਕਸਾਨ ਜਿਹੜੇ ਜਿਹੜੇ ਚੋਰ ਨੇ ਨਸ਼ੇੜੀਆਂ ਦੇ ਕੰਮ ਆ ਜੀ ਸਾਰਾ ਇਹਨਾਂ ਨੂੰ ਫੜ ਕੇ ਛੱਡ ਦੇਣ ਥੋੜੇ ਦਿਨ ਬਾਅਦ ਅਗਲਾ ਬਾਹਰ ਆ ਜਾਂਦਾ ਕੋਈ ਹੈ ਨਹੀਂ ਕੋਈ ਸਜ਼ਾ ਸੁਝਾ ਇਹਨਾਂ ਲਈ ਬਣੀ ਨਹੀਂ ਇੱਥੇ ਅਗਲਾ ਕਹਿੰਦਾ ਅੰਦਰ ਨਾ ਮਰ ਜਵੇ ਛੱਡ ਦਿੰਦੇ ਇਹ ਬਹੁਤ ਗਲਤ ਹੈ ਕੰਮ ਇਹਦਾ ਟੋਟਲ ਕਿੰਨਾ ਕਰੋ ਨੁਕਸਾਨ 10000 ਰੁਪਏ ਦਾ ਨੁਕਸਾਨ ਹੋਇਆ ਸਤ ਹੋ ਕੀ ਮੰਗ ਕਰਦੇ ਪ੍ਰਸ਼ਾਸਨ ਬਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਕਿ ਇਹਨਾਂ ਨੂੰ ਨਕੀਲ ਪਾਈ ਜਾਵੇ ਫੜ ਕੇ ਛੱਡਣੀ ਤਾਂ ਚਾਹੀਦੀ ਨਹੀਂ ਨਾ ਇਹਨਾਂ ਦੀ ਜ਼ਮਾਨਤ ਹੋਣੀ ਚਾਹੀਦੀ ਇਹਨਾਂ ਨੂੰ ਅੰਦਰ ਹੀ ਰੱਖਣਾ ਚਾਹੀਦਾ ਅਤੇ ਇਹ ਮੰਗਿਆ ਸਾਡੀ ਕੇ ਦਾਸ ਦੀ ਇੱਕ ਹੀ ਦੁਕਾਨਦਾਰ ਦੇ ਵੱਲੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਪਰ ਦੇਖਿਆ ਜਾਵੇ ਤਾਂ ਚੋਰਾਂ ਨੇ ਚਾਰੇ ਪਾਸੇ دہشت ਮਚਾਈ ਹੋਈ ਹੈ ਜਿਨ੍ਹਾਂ ਦੇ ਵੱਲੋਂ ਸ਼ਰੀਆਮ ਲੁੱਟਾ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਹਕੀਕਤ ਟੀਵੀ ਪੰਜਾਬੀ ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ